ਬਾਣਾ ਸੁਭਰਾ ਦੇ ਵਿੱਚ ਪੈਂਦਾ ਜੀ ਪੰਚਾਇਤ ਭਰਾਵਾਂ ਦੀ ਬਾਣੀ ਜੀ ਦਰਿਆ ਦਾ ਪੱਧਰ ਰੋਜ਼-ਰੋਜ਼ ਵਧ ਜਾਂਦਾ ਵਾ ਤੇ ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ ਵਾ ਪੱਠਾ ਡੱਕਾ ਵਾ ਇੱਧਰ ਮਾਲ ਡੰਗਰ ਤੋਂ ਕਿਜ਼ਾਰਾ ਕਰਦੇ ਆ ਕਿ ਜਿਹੜਾ ਕੋਈ ਦੁੱਧਵਾਦ ਪਾ ਗਿਆ ਆ ਉਹਦਾ ਕਿਜ਼ਾਰਾ ਚੱਲਦਾ ਵਾ ਤੇ ਫਸਲਾਂ ਜਿਹੜੇ ਕੋਈ ਥੋੜੇ-ਥੋੜੇ ਝੋਨੇ ਲੱਗੇ ਆ ਉਹ ਵੀ ਜੋ ਪਾਣੀ ਵਧੀ ਜਾਂਦਾ ਵਾ ਮਾਰੀ ਜਾਂਦੀ ਫਸਲਾਂ ਹਰ ਸਾਲ ਤੇ ਸਾਲ ਫਸਲ ਮਾਰੀ ਜਾਂਦੀ ਆ ਤੇ ਬਾਕੀ ਕੋਈ ਨਹੀਂ ਨਾ ਕੋਈ ਖਰਚਾ ਪੱਤਰ ਕੁਝ ਨਹੀਂ ਮਿਲਦਾ ਮੁੜ ਕੇ ਗਾੜੀ ਕਾ ਦੇਣਾ ਜ਼ਮੀਨ ਤੇ ਦੁੱਧਵਾਦ ਤੋਂ ਉਹ ਡੰਗਰਾਂ ਦਾ ਪਠਾਣਾ ਚਾਰਾ ਨਾ ਰਿਹਾ ਦੁੱਧ ਨਹੀਂ ਮਿਲਣਾ 4 ਸਾਲ ਨਾਲ ਕੋ ਸਾਡੀ ਪ੍ਰਸ਼ਾਸਨ ਸੁਣਦਾ ਵਾ ਨਾ ਸਾਡੇ ਕੋਲੇ ਆ ਕੇ ਕੋਈ ਕੋਸ਼ਿਸ਼ ਕਰਦਾ ਵਾ ਤੇ ਅਸੀਂ ਤੇ ਇਹੋ ਹੀ ਆਨੇ ਆ ਵੀ ਸਾਨੂੰ ਇਹੋ ਵੀ ਸਾਡਾ ਕੋਈ ਦਾ ਕੀਤਾ ਜਾਵੇ ਸਰਕਾਰ ਵੱਲੋਂ ਆਇਆ ਜਾਵੇ ਤੇ ਸਾਨੂੰ ਕੋਈ ਨਾ ਕੋਈ ਦਾ ਕੋਈ ਮਾਜ ਵਧਾ ਜਾਵੇ ਕੋਈ ਠੇਕਾ ਵਧਾ ਜਾਵੇ ਕੁਛ ਵੀ ਆ ਜਾਂ ਸਾਨੂੰ ਪੰਚਾਇਤੀ ਜ਼ਮੀਨਾਂ ਇਧਰ ਪੱਕੇ ਸਾਂ ਕੱਟ ਦੇਣ ਇਹ ਸਾਡੀਆਂ ਦਰਿਆ ਦੇ ਵਿੱਚ ਕਟੌਦੀ ਕੱਟ ਲੈਣ ਜੇ ਜਿਹੜਾ 4 ਸਾਲ ਮਾਰੀ ਜਾਣਾ ਸਾਨੂੰ ਇਹਦੀ ਅੱਧੀ ਕੱਟੀ ਮਿਲ ਜੇ ਇਹਨਾਂ ਨੂੰ ਸਾਨੂੰ ਅੱਧੀ ਚੰਗੀ ਆ ਆਪਣਾ ਹੁਣ ਤੇ ਦੋ ਚਾਰ ਕਿੱਲੇ ਖਰਾਬ ਹੋਇਆ ਵਾ ਤੇ ਜੇ ਪਾਣੀ ਦਾ ਪੱਧਰ ਵਧੀ ਗਿਆ ਤੇ ਫੇਰ ਤੇ 10 ਕਿੱਲੇ ਖਾਂ 15 ਕਿੱਲੇ ਆਪਣਾ ਹੈਗਾ ਜੀ ਇਹੋ ਛੋਨੇ ਰਾਵ ਦਾ ਕੱਲਿਆਂ ਦਾ ਇੱਥੇ ਇੱਥੇ ਆਪਣਾ 2 ਕਿੱਲੇ ਹੈ ਜੀ ਥਾ ਹੋਰ ਤੇਲ ਤੁਲ ਬੀਜੀ ਦੇ ਜਿਹੜੇ ਵੀ ਨੀਵੇਂ ਥਾ ਪਾਣੀ ਤੋਂ ਡਰਦੇ ਆ ਤਾਂ ਇਹੋਗਾ ਵੀ ਜਿਹਦਾ ਵੀ ਤੇਲ ਦੀ ਫਸਲ ਆ ਵੀ ਆਖੀ ਦਾ ਤੇਲ ਤੁਲ ਹੋ ਜਾਂਦੇ ਆ ਚਲੋ ਵੀ ਮਾੜਿਆ ਥਾਵਾਂ ਤੇ ਰੇਤ ਲਿਆ ਤੇ ਹੋਰ ਤੇ ਜ਼ਿਆਦਾ ਜਿਹੜੇ ਪਹਿਲਾਂ ਮਿੱਟੀ ਮੁੱਟੀ ਪਾ ਆ ਗਏ ਜ਼ਮੀਨਾਂ ਬੜਾਈਆਂ ਉਹਨਾਂ ਦੇ ਛੋਨਾ ਵਾਂ ਦਾ ਜਾਂ ਪੱਠੇ ਆ ਇਹੋ ਹੀ ਆ ਕਿ ਹੋਰ ਡੰਗਰਾਂ ਦਾ ਗੁਜ਼ਾਰਾ ਵਜਾ ਦਾ ਚੱਲਦਾ ਵਾ ਤੇ ਤਲਾਂਦਾ ਵਾ ਬਾਕੀ ਤੇਲ ਤੁਲ ਹੋ ਜਾਂਦੇ ਮੱਕੀ ਹੋ ਜਾਂਦੀ ਆ ਉਹ ਵੀ ਮਰ ਗਏ ਮੰਗ ਅਸੀਂ ਦੇਖੋ ਆਨੇ ਆ ਵੀ ਵਿਰਸ ਨੂੰ ਸਾਡੇ ਲਈ ਕੋਈ ਪੁੱਛਦਾ ਸਿਰ ਕਰਨਾ ਹੁਣ ਜਦੋਂ ਬਾਅਦ ਵਿੱਚ ਆਉਂਦੇ ਆ ਜਦੋਂ ਵੋਟਾਂ ਦਾ ਟਾਈਮ ਲੱਗ ਕੇ ਆ ਜਾਂਦਾ ਵਾ ਉਦੋਂ ਮੁੜ ਕੇ ਉਹਨਾਂ ਚਿਰ ਕੋਈ ਨਹੀਂ ਕਿਸੇ ਨੂੰ ਪੁੱਛਦਾ ਕੋਈ ਕਿਥੇ ਡੋਪਦਾ ਚ ਆਉਂਦਾ ਮਰਿਆ ਕੋ ਹੈਗਾ ਨਹੀਂ ਹੈਗਾ ਉਹਨਾਂ ਚਿਰ ਕੋਈ ਕਿਸੇ ਨੂੰ ਭਾਵੇਂ ਜੋ ਮਰਜੀ ਰੋਈਏ ਪਿੱਟੀਏ ਕੋਈ ਨਹੀਂ ਕੋਈ ਵਾਰ ਪੁੱਛਦਾ ਆ ਕੇ ਸਾਡੇ ਕੋਈ ਖਰਾਬ ਪਾਣੀ ਜਿਹੜਾ ਨਾ ਇਹ ਜਿਆਦਾ ਚੜ ਕੇ ਤੇ ਪੱਠੇ ਮਾਰੇ ਗਏ ਤੇ ਝੋਨਾ ਵੀ ਮਰਿਆ ਗਿਆ 10-15 ਬੰਦਾਂ ਕਿਤੇ ਤੇ ਮੱਕਈ ਆ ਤੇਲ ਬੀਜੇ ਸਭ ਫਸਲ ਸਾਰੀ ਡੰਡ ਲੱਗੀ ਬਹੁਤ ਖਰਾਬ ਹੈ ਕੰਮ। ਕੋਈ ਸਾਨੂੰ ਮੰਗ, ਮਾਲ ਕਰਨ ਕੋਈ ਦਿੱਤਾ ਜਾਵੇ ਆਣ ਕੇ ਵੇਖਣ। ਇਹ ਫਸਲ ਕਨੀ ਇਹਨਾਂ ਦੀ ਖਰਾਬ ਹੋਈ ਆ, ਝੋਨਾ ਖਰਾਬ ਹੋਇਆ, ਪੱਠੇ ਖਰਾਬ ਹੋਇਆ, ਤੇਲ ਖਰਾਬ ਹੋਇਆ, ਮੱਕੀ ਇਹ ਸਭ ਚੀਜ਼ਾਂ ਕੋਈ ਨਹੀਂ ਰਹੀ। ਘਟ-ਘਟ ਕੋਈ ਵੀ 5 ਕਿਲੇ ਸੰ ਹੈਗਾ ਸਰ। ਮੰਗਣ ਕੋਈ ਆਨੇ ਆਵੇ ਆਣ ਕੇ ਵੇਖੇ ਸਾਨੂੰ ਤੇ ਕੋਈ ਦੇਣ, ਮਾਜਬਾ ਦਾ ਮਿਲੇ ਕੋਈ। ਸਰਕਾਰ ਮਾਜਬਾ ਦੇ ਜਵੇ। ਜਗਰਮ ਜਾਵੇ ਪੱਠੇ ਵੜਾ ਮਹਿੰਗਾ ਬੀਜ ਪਾਇਆ ਤੇ ਪੈਸਾ ਵਾਵੇ ਪਾਣੀ ਨਾ ਖਰਕ ਹੁੰਦੇ ਜਾਂਦੇ ਆ ਕੋਹਾ ਵੇ ਇਦਰਾ ਝੋਨਾ ਲਾਇਆ ਸੀ ਇਹ ਵੀ ਸਭ ਖਤਮ ਹੋ ਗਿਆ ਵੇ ਪਾਣੀ ਉੱਤੇ ਹੋ ਗਿਆ ਇਹਦੇ ਤੇ ਬਹੁਤ ਬੁਰੀ ਹਾਲਤਾ ਦੇ ਇਹੋ ਮੰਗ ਕਰਦੇ ਸਰਕਾਰ ਤੋਂ ਵੀ ਸਾਨੂੰ ਕੋਈ ਨਾ ਕੋਈ ਸਹੂਲਤ ਦਿੱਤੀ ਜਾਵੇ ਆ ਮੰਡੀਆਂ ਪੈੜੀਆਂ ਇਹੋ ਇਹ ਆਪਦਾ ਲੂਹਾ ਵੜਾ ਕਰਦੇ ਹਾਂ ਤੇ ਇਹ ਵੀ ਕੰਮ ਨਹੀਂ ਹੋ ਡੰਗਰਾ ਡੰਗਰ ਦੇ ਰਾਹਦਿਆਂ ਤੇ ਆ ਪੱਠਾ ਟੱਕਾ ਬੀਜਿਆ ਦੇ ਉਹ ਵੀ ਪਾਣੀ ਪੈ ਜਾ ਵਿੱਚ ਪਾਣੀ ਵੇਖੋ ਆਂਦੇ ਦਿਓ ਉਤੋਂ ਡੈਮਾਂ ਦਾ ਮਤਲਬ ਆਉਣਦਿਆ ਪਾਣੀ ਆ ਮੀਂਹਾਂ ਦਾ ਤੇ ਇਧਰਾਂ ਦੇ ਬੱਦਰ-ਬੁੱਦਰ ਫਟੇ ਆ ਤੇ ਅਸੀਂ ਤਾਂ ਕਿਹਾ ਵੀ ਥੋੜਾ ਪਾਣੀ ਘੱਟ ਛੱਡੋ ਉਹਦੇ ਸਾਡੇ ਵਾਸਤੇ ਗੱਲ ਨਹੀਂਗਾ ਉਧਰ ਧਰਨਾ ਲਾਇਆ ਹਰੀਆਂ ਤੇ ਆਣ ਚੜਦੇ ਪੰਨੇੋਂ ਕੜਕੇ ਚੰਬੀ ਵੱਲੋਂ ਤੇ ਅਸੀਂ ਤਾਂ ਫਿਰ ਉਹ ਨਾਣ ਕੇ ਜਦੋਂ ਇਧਰੋਂ ਜ਼ਿਆਦਾ ਸੀ ਤਾਂ ਉਹਦੇ ਸਾਡੇ ਵਾਸਤੇ ਕੋਈ ਨਹੀਂ ਅਸੀਂ ਹੁਣ ਡੱਕੋ ਨਹੀਂ ਸਕਦੇ ਇਹਨੂੰ ਅਸੀਂ ਤਾਂ ਡੱਕੋ ਨਾਣ ਡੱਕੋ ਫਸਲ ਤਾਂ ਜਿਹੜੀ ਖਤਮ ਕਰਤੀ ਤੁਸੀਂ ਤੇ ਹੁਣ ਕਰ ਕੀ ਸਕਦੇ ਇਹਦੇ ਗਾੜੀ ਜ਼ੋਰ ਕੋਈ ਨਹੀਂਗਾ ਫਸਲ ਤਾਂ ਤੁਸਾਰੀ ਭਈ ਸਾਨੂੰ ਕੋਈ ਨਾ ਕੋਈ ਸਹੂਲਤ ਦਿੱਤੀ ਜਾਵੇ ਤੇ ਸਾਡਾ ਵਿਆਹ ਪੂਰਾ ਹੋ ਜੇ ਅਸੀਂ ਕਹੋਣ ਕੀ ਦੀ ਮਾਂ ਨੂੰ ਜਾ ਕੇ ਆਖੇ ਵੀ ਸਾਨੂੰ ਖਰਚਾ ਦੇ ਸਾਨੂੰ ਤਾਂ ਆਪਦੇ ਕੋਲ ਪੈਰਾਂ ਸਰੀ